ਜੇਕਰ ਤੁਹਾਡਾ ਘਰ ਅਜਿਹੀ ਥਾਂ ਬਿਨਾਂ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਬਣਿਆ ਹੋਇਆ ਏ, ਤਾਂ ਤੁਹਾਡੇ ਘਰ ਉੱਤੇ ਕਦੇ ਵੀ ਪੀਲਾ ਪੰਜਾ ਚੱਲ ਸਕਦਾ ਹੈ ਜਾਂ ਤੁਹਾਡਾ ਘਰ ਸੀਲ ਹੋ ਸਕਦਾ ਹੈ। ਜੀ ਹਾਂ, ਅਜਿਹੀ ਤਾਜ਼ਾ ਉਦਾਹਰਨ jalandhar ਸ਼ਹਿਰ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਰਣਜੀਤ ਨਗਰ ਦੇ ਵਿੱਚ ਇੱਕ ਘਰ ਦਾ ਨਿਰਮਾਣ ਕੀਤਾ ਜਾ ਰਿਹਾ ਸੀ, ਜਿਸ ਨੂੰ ਪ੍ਰਸ਼ਾਸਨ ਨੇ ਰੋਕ ਦਿੱਤਾ। ਪ੍ਰਸ਼ਾਸਨ ਵੱਲੋਂ ਘਰ ਨੂੰ ਸੀਲ ਕਰਨ ਦੇ ਹੁਕਮ ਵੀ ਦਿੱਤੇ ਗਏ ਨੇ, ਪਰ ਘਰ ਦੇ ਮਾਲਕ ਬਜ਼ੁਰਗ ਅਤੇ ਔਰਤ ਵੱਲੋਂ ਪ੍ਰਸ਼ਾਸਨ ਵੱਲੋਂ ਭੇਜੇ ਮੁਲਾਜ਼ਮਾਂ ਦਾ ਜੰਮ ਕੇ ਵਿਰੋਧ ਕੀਤਾ ਗਿਆ।
ਉਧਰ ਗੱਲ ਕਰੋ ਬਾਬੂ ਜੀ, ਠਹਿਰ ਲਓ, ਗੱਲ ਕਰੋ ਬਾਬਾ ਜੀ, ਇੱਧਰ ਗੱਲ ਕਰੋ।
ਤੁਸੀਂ ਇਹ ਗੱਲ ਸੁਣੋ।
ਫਟਾਫਟ ਕਰ ਕਾਕਾ, ਇਹ ਗੱਲ
ਅੰਦਰ ਸਟਾਫ ਹੈਗਾ, ਕਿੱਦਾਂ ਦਾ ਅੰਦਰ ਜਨਾਨੀਆਂ ਨੇ ਬੈਠੀਆਂ।
ਠੀਕ ਗੱਲ ਹੈ, ਤਾਂ ਹੀ ਤਾਂ ਤੁਹਾਨੂੰ ਪੁੱਛਿਆ ਵੀ ਗੱਲਾਂ ਵਾਲਾ ਆਪੇ ਕਹਿੰਦਾ ਗੱਲਾਂ
ਪੁੱਛਿਆ ਵੀ ਲੈ ਉਹਨੂੰ ਬੁਲਾ ਲਓ। ਕਿਹਨੂੰ ਬੁਲਾ ਲਈਏ? ਕੋਈ ਹੈ ਨਹੀਂ ਬੰਦਾ।
ਤੇ ਹੈ ਨਹੀਂ ਤੇ ਵਸੀਲ ਗੱਲ ਆ ਛੱਡ ਦਿਓ,
ਫੇਰ ਕਰ ਰਹੇ ਸਾਨੂੰ। ਤਾਲਾ ਛੱਡ ਦਿਓ ਨਾ।
ਇੱਕ ਮਿੰਟ ਗੱਲ ਸੁਣ, ਤਾਂ ਛੱਡ ਦਿਓ, ਐਵੇਂ ਛੱਡ ਦਿਓ ਹੈਂ? ਅੰਦਰ ਜਨਾਨੀਆਂ ਬੈਠੀਆਂ ਨੇ, ਤੁਸੀਂ
ਨਾਲੇ ਕਹਿੰਦਾ ਬੰਦਾ ਹੈ ਨਹੀਂ ਅੰਦਰ ਕੋਈ।
ਹੈਂ?
ਨਾਲੇ ਕਹਿੰਦਾ ਬੰਦਾ ਅੰਦਰ ਹੈ ਨਹੀਂ।
ਬੰਦਾ ਤੁਸੀਂ ਕਹਿੰਦੇ ਨਾ ਬੰਦਾ ਕੋਈ ਨਹੀਂ, ਉਹ ਜਨਾਨੀਆਂ।
ਉਹੀ ਗੱਲ ਕਰੀ ਜਾਂਦਾ ਯਾਰ। ਮੈਂ ਬਾਹਰ ਕੱਢ ਲਾ ਬਾਹਰ।
ਦੇਖੋ ਅੰਦਰ ਜਾ ਕੇ।
ਬਾਪੂ ਨੂੰ ਬਾਹਰ ਰੱਖੋ।
ਹੈਂ, ਅਸੀਂ ਪਲਾਸਟਰ ਹੁਣ ਢਾਇਆ ਆ, ਢਾਹ ਕੇ ਕਿਤਨਾ ਦੇ ਉਹਨੂੰ ਅਜੇ ਤੱਕ ਅੱਜ ਆਉਂਦਾ।
ਮੈਡਮ, ਪਹਿਲਾਂ ਤੁਹਾਡੇ ਤੇ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਰੋਕਿਆ ਗਿਆ ਸੀ ਕੰਮ ਨੂੰ, ਤੁਸੀਂ ਇਹ ਕੰਮ ਬੰਦ ਨਹੀਂ ਕੀਤਾ ਗਿਆ। ਪਹਿਲਾਂ ਵੀ ਜਦੋਂ ਆਏ ਸੀ ਕਾਰਪੋਰੇਸ਼ਨ ਦੇ।
ਮੇਰੀ ਗੱਲ ਸੁਣੋ।
ਹਾਂਜੀ।
ਮੇਰੀ ਗੱਲ ਸੁਣੋ, ਜਦੋਂ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਹੋਈ ਆ ਨਾ, ਕਮਿਸ਼ਨਰ ਸਾਹਿਬ ਇਹ ਨਾ ਕਿਹਾ ਵੀ ਕਮਿਸ਼ਨਰ ਸਾਹਿਬ ਨਾਲ ਗੱਲ ਨਹੀਂ ਹੋਈ ਹੈਗੀ। ਜੇ ਅੱਜ ਕਮਿਸ਼ਨਰ ਸਾਹਿਬ ਨੇ ਭੇਜਿਆ ਨਾ, ਕਿੱਥੇ ਨੇ ਵੀ ਭੇਜਿਆ, ਕਮਿਸ਼ਨਰ ਸਾਹਿਬ ਨਾਲ ਪਹਿਲਾਂ ਗੱਲ ਹੋ ਚੁੱਕੀ ਆ, ਪਹਿਲਾਂ ਸਾਰਾ ਕੁਝ ਹੋ ਚੁੱਕਾ, ਦੁਬਾਰਾ ਦੁਬਾਰਾ ਕਿਉਂ ਕੀਤਾ ਜਾਂਦਾ ਆ? ਕਿਉਂ ਦੁਬਾਰਾ ਦੁਬਾਰਾ ਕਿਸੇ ਨੂੰ ਪਰੇਸ਼ਾਨ ਕੀਤਾ ਜਾਂਦਾ ਆ?
ਜਾਣੀ ਕਿ ਤੁਹਾਡਾ ਕਹਿਣਾ ਕਿ ਤੁਹਾਡੇ ਕੋਲ ਪਰਮਿਸ਼ਨ ਸੀ?
ਹਾਂਜੀ, ਪਰਮਿਸ਼ਨ ਸੀ, ਅਸੀਂ ਲਈ ਹੋਈ ਸਾਰਾ ਕੁਛ।
ਤੇ ਉਹ ਮੈਡਮ, ਪਰਮਿਸ਼ਨ ਦੇ ਤੁਸੀਂ ਪੇਪਰ ਦਿਖਾ ਦਿਓ ਉਹਨਾਂ ਨੂੰ।
ਤੁਸੀਂ ਪਹਿਲਾਂ ਵੀ ਉਹ ਐਨਓਸੀ
ਐਨਓਸੀ ਦੀ ਨਹੀਂ ਮੈਡਮ ਕਹਿ ਰਹੇ, ਐਨਓਸੀ ਦਾ ਨਹੀਂ।
ਐਨਓਸੀ ਮੰਗੀ, ਤੁਸੀਂ ਐਨਓਸੀ ਮੰਗੀ ਸੀ।
ਐਨਓਸੀ ਦਾ ਤਾਂ ਅਸੀਂ ਕਿਹਾ ਹੀ ਨਹੀਂ ਮੈਡਮ।
ਤੁਸੀਂ ਕਿਹਾ।
ਚਲੋ ਐਨਓਸੀ ਦਾ ਲਾ ਲਓ, ਐਨਓਸੀ ਦਾ ਤੇ ਸਾਡਾ ਕੋਈ ਮਤਲਬ ਨਹੀਂ ਆਪਾਂ।
ਅਸਾਂ ਗੱਲ ਕਰ ਪੁੱਤ, ਗੱਲ ਕਰ। ਮੈਂ ਪੁਰਾਣੀਆਂ ਖਿੜਕੀਆਂ, ਕੋਈ ਨਵੀਂ ਬਿਲਡਿੰਗ ਤੋਂ ਜਾਂ ਕੋਈ ਨੀਂਹ ਪੱਥਰ ਅਜੇ ਤੱਕ ਉਹ ਹੁੰਦਾ ਆ, ਉੱਥੋਂ ਹੁੰਦਾ, ਉੱਥੋਂ ਹੁੰਦਾ। ਆ ਦੇਖੋ ਕੀ ਆ, ਪੁਰਾਣੇ ਉਹਦਾ ਉੱਤੇ ਪੱਥਰ ਲਾਤਾ। ਕੀ ਕੀਤਾ? ਕੀ ਨਵਾਂ ਕੀਤਾ?
ਅੱਜ ਤੁਸੀਂ ਮੈਡਮ ਜਿਹੜੇ ਆਏ ਸੀ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੀ ਸੀਲ ਕਰਨ ਨੂੰ, ਉਹਨਾਂ ਬਾਰੇ ਤਾਂ ਪੁੱਛ ਰਹੇ ਹਾਂ।
ਉਹਨਾਂ ਵਾਸਤੇ ਬਸ ਸਿੰਪਲ ਹੈ ਵੀ ਕਾਰਪੋਰੇਸ਼ਨ ਨੂੰ ਐਜ਼ ਪਰ ਬਾਇਲਾਜ਼ ਕੰਪਰੋਮਾਈਜ਼ ਅਪਲਾਈ ਕਰ ਦਾਂਗੇ। ਜੋ ਪੈਨਲਟੀ ਲਗਾਉਣਗੇ, ਜੋ ਬਾਇਲਾਜ਼ ਕਰਨਗੇ, ਉਹਦੇ ਅਕੋਰਡਿੰਗ ਅਸੀਂ ਫੋਲੋ ਕਰਾਂਗੇ। ਉਹਨਾਂ ਨੂੰ ਅੰਡਰਟੇਕਿੰਗ ਦੇ ਦਿੱਤੀ ਹੈ।
ਕਿ ਜੋ ਵੀ ਬਾਇਲਾਜ਼ ਹੈ ਤੁਹਾਡੇ, ਉਹਨਾਂ ਨੂੰ ਅਸੀਂ ਪੂਰਾ ਫੋਲੋ ਅਪ ਕਰਕੇ ਜਿਹੜੀ ਵੀ ਪੈਨਲਟੀ ਪਾਉਣਗੇ, ਅਸੀਂ ਡਿਪੋਜ਼ਿਟ ਕਰਾ ਦਾਂਗੇ। ਜੇ ਕੋਈ ਕੰਸਟਰਕਸ਼ਨ ਐਜ਼ ਪਰ ਲਾਅ ਨਹੀਂ ਹੋਏਗੀ, ਜਿਸ ਤਰ੍ਹਾਂ ਉਹ ਕਹਿਣਗੇ ਉਸ ਤਰ੍ਹਾਂ ਅਸੀਂ ਕਰਾਂਗੇ।
ਇਸ ਰਿਗਾਰਡਿੰਗ ਪਹਿਲੇ ਵੀ ਕੰਮ ਰੋਕਣ ਦੀ ਕਈ ਵਾਰ ਹਦਾਇਤ ਹੋਈ ਸੀ, ਕੰਮ ਰੋਕਿਆ ਨਹੀਂ ਜਾ ਰਿਹਾ ਸੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਧਿਆਨ ਵਿੱਚ ਆਇਆ, ਕਿਸੇ ਨੇ ਸ਼ਿਕਾਇਤ ਕੀਤੀ, ਉਹਦੇ ਰਿਗਾਰਡਿੰਗ ਰਿਪੋਰਟ ਵਗੈਰਾ ਆਈ ਸੀ ਥੱਲੋਂ ਬਣ ਕੇ ਵੀ ਇਲੀਗਲ ਕੰਸਟਰਕਸ਼ਨ ਹੈ, ਜਿੱਦਾਂ ਹਾਊਸ ਲਾਈਨ ਦੋਵੇਂ ਪਾਸੇ ਛੱਡਣੀ ਸੀ, ਉਹ ਛੱਡੀ ਨਹੀਂ ਹੈ।
ਅੱਛਾ ਜੀ।
ਤੇ ਉਹਦੀ ਸੀਲਿੰਗ ਦੇ ਆਰਡਰ ਸੀ, ਉਹਦਾ ਦੀ ਕੰਪਲਾਈਂਸ ਕਰਨੀ ਆਏ।
ਅੱਛਾ, ਇਹ ਜਿਹੜੀ ਬਿਲਡਿੰਗ ਬਣਨ ਲੱਗੀ ਹੈ, ਇਹ ਬਿਲਡਿੰਗ ਅੱਜ ਤਾਂ ਬਣੀ ਨਹੀਂ।
ਉਹਨਾਂ ਦਾ ਕੀ ਕਹਿਣਾ ਵਾ?
ਇਹ ਬਿਲਡਿੰਗ ਅੱਜ ਤਾਂ ਬਣੀ ਨਹੀਂ, ਬਿਲਡਿੰਗ ਬਣੀ ਕਮ ਸੇ ਕਮ 6 ਮਹੀਨੇ ਹੋ ਗਏ, ਹੁਣ ਤਿੰਨ ਮੰਜ਼ਿਲਾਂ ਹੋ ਗਈਆਂ। ਪਹਿਲਾਂ ਕਿਉਂ ਨਹੀਂ ਰੋਕਿਆ ਗਿਆ? ਜਦ ਬਿਲਡਿੰਗ ਉੱਪਰ ਤੱਕ ਪਹੁੰਚ ਗਈ, ਹੁਣ ਤੁਸੀਂ ਅਗਲੇ ਲੱਖਾਂ ਰੁਪਏ ਨੁਕਸਾਨ ਕਰਨ ਆ ਗਏ ਹੋ।
ਨਹੀਂ, ਲੱਖਾਂ ਰੁਪਏ ਦਾ ਨੁਕਸਾਨ ਤਾਂ ਪ੍ਰਵੀਨ ਜੀ ਨਹੀਂ ਕਰਨਾ ਇਹ। ਮੇਰੇ ਕੋਲ ਤਾਂ ਏਰੀਆ ਹਜੇ 10 ਦਿਨ ਪਹਿਲੇ ਹੀ ਆਇਆ। ਪਹਿਲੇ ਦੇ ਜਿਹੜੇ ਇੰਸਪੈਕਟਰ ਸਾਹਿਬ ਸੀ, ਉਹਨਾਂ ਨੇ ਵੀ ਇਹਨਾਂ ਨੂੰ ਨੋਟਿਸ ਵਗੈਰਾ ਜਾਰੀ ਕੀਤੇ ਆ, ਸਮੇਂ-ਸਮੇਂ ਤੇ ਇਹਨਾਂ ਨੂੰ ਰੋਕਦੇ ਰਹੇ ਆ। ਸੀਲਿੰਗ ਤੇ ਡੈਮੋਲੀਸ਼ਨ ਤਾਂ ਲਾਸਟ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ।
ਜੀ ਨਹੀਂ, ਇਹ ਤੁਹਾਡੇ ਕੋਲ ਏਰੀਆ ਹੁਣ ਆਇਆ, ਜਿਹੜੇ ਪਹਿਲੇ ਤੁਹਾਡੇ ਆਫੀਸਰ ਸੀਗੇ, ਉਹਨਾਂ ਨੇ ਸਿਰਫ ਨੋਟਿਸ ਦੇ ਕੀਤੀ ਸ਼੍ਰੀ ਸਮਝ ਲਈ, ਉਹਨਾਂ ਨੇ ਕੋਈ ਕਾਰਵਾਈ ਕਰਨ ਮੁਨਾਸਬ ਨਹੀਂ ਸਮਝਿਆ।
ਉਹਨਾਂ ਨੇ ਪਹਿਲੇ ਨੋਟਿਸ ਹੀ ਦੇਣੇ ਹੁੰਦੇ ਨੇ ਜੀ ਪਹਿਲੇ ਤਾਂ। ਜੋ ਪ੍ਰੋਸੈਸ ਆ, punjab ਮਿਊਨਿਸਪਲ ਬਾਇਲਾਜ਼ ਆ, ਉਹਨਾਂ ਦੀ ਪਾਲਣਾ ਕੀਤੀ ਗਈ ਆ।
ਨਗਰ ਨਿਗਮ ਅਧਿਕਾਰੀ ਦਾ ਕਹਿਣਾ ਹੈ ਕਿ ਘਰ ਦੇ ਮਾਲਕਾਂ ਨੂੰ ਨੋਟਿਸ ਦੇ ਦਿੱਤਾ ਗਿਆ ਤਾਂ ਕਿ ਉਹ ਆਪਣਾ ਨਕਸ਼ਾ ਪਾਸ ਕਰਵਾ ਲੈਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।